ਇੱਕ ਮਿੰਟ ਬਹਿ ਕੇ ਜੀ। ਨਹੀਂ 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 ਨਹੀਂ, ਇੱਕ ਮਿੰਟ ਬਹਿ ਕੇ ਬਹਿ ਕੇ ਉਹ ਪਿੱਛੇ ਅਸੀਂ ਅਸੀਂ ਪਿੱਛੇ ਕੈਮਰੇ ਤਾਂ ਲਾਏ ਸੀਗੇ ਤਾਂ ਕਿ ਤੁਸੀਂ ਬਹਿ ਕੇ ਸਵਾਲ ਕਰ ਸਕੋ।
ਸੀਐਮ ਦੇ ਐਲੀਗੇਸ਼ਨ ਦਾ ਤੁਸੀਂ ਜਵਾਬ ਦਿੱਤਾ ਹੈ ਕਿ ਜਿਹਨੇ ਜਿਹੜੇ ਬੈਲਟ ਪੇਪਰ ਛਪਾਏ ਆ।
ਸੀਐਮ ਨਹੀਂ, ਸਾਬਕਾ।
ਸਾਬਕਾ ਸੀਐਮ ਚੰਨੀ ਨੂੰ ਉਹਨਾਂ ਜਵਾਬ ਦਿੱਤਾ।
ਹਾਂ ਹਾਂ।
ਇੱਕ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀਗੀ ਪੰਜਾਬ ਭਵਨ ਦੇ ਵਿੱਚ ਵੀ ਜਦੋਂ ਇਹ ਮੁੱਖ ਮੰਤਰੀ ਸੀਗਾ, ਇੱਕ ਪਲੇਅਰ ਵੀ ਪੇਸ਼ ਕੀਤਾ ਸੀਗਾ, ਉਹ ਤੋਂ ਪੈਸੇ ਲਿੱਤੇ ਸੀਗੇ, ਤੁਸੀਂ ਜਾਂਚ ਕਰਾਉਣ ਦੀ ਗੱਲ ਕਹੀ ਸੀਗੀ, ਉਹ ਜਾਂਚ ਕਿੱਥੇ ਖੜੀ ਆ, ਉਹ ਠੱਪੀ ਪਾਈ ਗਈ, ਉਹਦੇ ਪਰ ਕੀ ਕਾਰਵਾਈ ਕੀਤੀ ਉਹਦਾ ਦੱਸੋ।
ਦੱਸ ਦਾਂਗੇ ਜੀ, ਉਹਦਾ ਵੀ ਸਾਰਾ ਕੁਝ ਆਊਗਾ ਜੀ। ਜਿੰਨੀਆਂ ਵੀ ਜਾਂਚਾਂ ਚੱਲੀਆਂ ਨੇ, ਇਹ ਨਹੀਂ ਹੈਗਾ ਕੋਈ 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 ਅਨਅਟੈਂਡਡ ਜਾਂ ਇਹੋ ਜਿਹੀ ਰਹਿ ਜੂਗੀ ਜਿਹੜੀ ਸਿਰੇ ਨਾ ਲੱਗੀ ਹੋਵੇ। ਕਈਆਂ ਦੇ ਵਿੱਚ ਅੱਗੇ ਵਾਲੀ ਪਾਰਟੀ ਜਿਹੜੀ ਹੈ ਉਹ ਡਰ ਜਾਂਦੀ ਹੈ ਜਾਂ ਕੋਈ ਸਬੂਤ ਦੇਣ ਤੋਂ ਉਹ ਜਿਹੜਾ ਕਤਰਾਉਂਦੇ ਨੇ ਜਾਂ ਉਹਨਾਂ ਨੂੰ ਕੋਈ ਦਬਾਅ ਪਾ ਲਿਆ ਜਾਂਦਾ ਹੋਣਾ, ਵਟਐਵਰ। ਤੇ ਪਰ ਉਹ ਪਲੇਅਰ ਨੇ ਆਪ ਆ ਕੇ ਕਿਹਾ ਸੀ, ਉਹਦੇ ਬਾਪੂ ਨੇ ਵੀ ਆ ਕੇ ਕਿਹਾ ਸੀ, ਸਾਨੂੰ ਦੋ ਕਿਹਾ ਸੀ ਤੇ ਦੋ ਲੱਖ ਤਾਂ ਕਿਹਾ ਨਹੀਂ ਹੋਣਾ। ਫਿਰ ਜਦੋਂ ਚੰਨੀ ਸਾਹਿਬ ਨੇ ਤਾਂ ਇਹ ਵੀ ਕਿਹਾ ਸੀਗਾ ਕਿ Bhagwant Mann ਮੇਰੇ ਨਾਲ ਪ੍ਰਾਪਰਟੀ ਬਦਲਾ ਲੇ, ਮੈਂ ਕਿਹਾ ਵੀ ਅੱਜ ਵੀ ਬਦਲਾ ਲਾ। ਮੈਂ ਅੱਜ ਵੀ ਕਹਿਣਾ ਚੰਨੀ ਸਾਹਿਬ ਮੇਰੇ ਨਾਲ ਪ੍ਰਾਪਰਟੀ ਬਦਲਾ ਲਓ, ਪਰ ਭਾਣਜਿਆਂ ਦੀ ਵੀ ਨਾਲ ਬਦਲੂਗੀ, ਮੇਰੇ ਭਾਣਜੇ ਦੀ ਵੀ ਤੇ ਉਹਦੇ ਭਾਣਜੇ ਦੀ ਵੀ। ਜਿਨ੍ਹਾਂ ਦੇ ਘਰੋਂ ਨੌ ਨੌ ਕਰੋੜ ਰੁਪਈਆ ਕੈਸ਼ ਲੱਭਦਾ ਹੈ, ਉਹ ਕਹਿੰਦੇ ਮੈਂ ਗਰੀਬਾਂ ਦਾ ਮਸੀਹਾ। ਨੌ ਕਰੋੜ ਰੁਪਈਆ ਠੀਕਰੀਆਂ ਨਹੀਂ ਗਿਣੀਆਂ ਜਾਂਦੀਆਂ ਲੋਕਾਂ ਤੋਂ। ਸੋ ਇਹ ਨਾਮ ਦੇ ਮਸੀਹੇ ਨੇ ਇਹ ਸਾਰੀ। ਹੁਣ ਦੇਖੋ ਕਾਂਗਰਸ ਦੀ ਹਾਲਤ ਦੇਖ ਲਓ, ਚੰਨੀ ਇਸ ਗੱਲੋਂ ਖੁਸ਼ ਹੈ ਵੀ ਮੈਂ ਪੰਜ ਸੌ ਕਰੋੜ ਵਾਲੀ ਚੀਜ਼ ਸਾਢੇ ਤਿੰਨ ਸੌ ਕਰੋੜ ਚ ਲਈ, ਮੇਰਾ ਡੇਢ ਸੌ ਕਰੋੜ ਬਚ ਗਿਆ। ਜਾਖੜ ਨੇ ਕਹਤਾ ਨਾ ਵੀ ਸਾਡੇ ਵੇਲੇ ਤਾਂ ਸਾਢੇ ਤਿੰਨ ਸੌ ਰੇਟ ਹੁੰਦਾ ਸੀ, ਹੁਣ ਤਾਂ ਰੇਟ ਵੱਧ ਗਏ। ਰਾਹੁਲ ਗਾਂਧੀ ਇਸ ਗੱਲੋਂ ਖੁਸ਼ ਹੈ, ਚਲੋ ਮਹਿੰਗਾਈ ਦੇ ਜ਼ਮਾਨੇ 'ਚ ਮੇਰੀ ਕੀਮਤ ਵੱਧ ਗਈ, ਪੰਜ ਸੌ ਤੇ ਜਾ ਵੜੀ, ਸਾਢੇ ਤਿੰਨ ਸੌ ਵਾਲੇ ਤੋਂ ਡੇਢ ਸੌ ਵੱਧ ਗਈ। ਦੁਖੀ ਨੇ ਵੜਿੰਗ, ਸਿਕੰਦਰ ਰੰਧਾਵਾ ਤੇ ਪ੍ਰਤਾਪ ਬਾਜਵਾ ਵੀ ਹੁਣ ਰੇਟ ਕਿਵੇਂ ਤੋੜੀਏ, ਵੀ ਤਾਂ ਪੰਜ ਸੌ ਤੇ ਗੱਲ ਅੜ ਗਈ। ਹਾਂ, ਉਹ ਵਿੱਚ ਬੰਦੇ ਬੰਦੇ ਪਾ ਕੇ ਸ਼ਾਇਦ ਰੇਟ ਤੋੜਨਗੇ।